ਹੈਲੋ ਮਿੱਤਰ, ਕੀ ਹਾਲ ਚਾਲ ਤੁਹਾਡਾ? ਆਪਣੇ ਨਵੇਂ ਤੇ ਘੈਂਟ ਬਲੌਗ ਵਿੱਚ ਅੱਜ ਆਪਾਂ ਫੇਰ ਆ ਚੁੱਕੇ ਹਾਂ ਨਵੇਂ ਦਾ ਘੈਂਟ ਜਿਹਾ ਬਲੌਗ ਲੈ ਕੇ ਆ। ਬਾਈ ਵੀਡੀਓ ਬਣਦੀ ਆ ਅਗਲੇ ਕੈਮਰੇ ਨਾਲ, ਬਹੁਤ ਕੁਆਲਿਟੀ ਵਧੀਆ ਯਾਰ, ਜਿੱਦਾਂ ਮਰਜ਼ੀ ਫੋਨ ਮਾੜਾ ਭਾਵੇਂ ਹੈਂਗ ਹੀ ਹੁੰਦਾ, ਕੁਆਲਿਟੀ ਵਧੀਆ। ਚਲੋ ਬੁਲਾ ਕੇ ਲਈਏ ਆਪਣੇ ਮਿੱਤਰਾਂ ਨੂੰ। ਤੇ ਬਾਈ ਯਾਰ ਮੈਨੂੰ ਦੱਸ ਦਿਓ ਕੌਣ ਕੌਣ ਅੱਜ ਆਪਣੇ ਬਲੌਗ ਵੇਖਦਾ ਵਾ, ਤੇ ਪਿੱਛੇ ਦੱਸ ਦਿਓ ਐਡੀਟਿੰਗ ਕਿਹੋ ਜਿਹੀ ਹੋਈ ਆ, ਠੀਕ ਹੈ। ਤੇ ਅੱਜ ਮੈਂ ਤੁਹਾਨੂੰ ਆਪਦੀ ਇੰਸਟਾਗ੍ਰਾਮ ਦੀ ਆਈਡੀ ਵੀ ਦਊਂਗਾ, ਉਹ 'ਤੇ ਮੈਂ ਜੇ ਮੇਰੇ ਤੋਂ ਹੋ ਸਕਿਆ ਤਾਂ ਮੈਂ ਮਿਨੀ ਬਲੌਗ ਪਾਇਆ ਕਰੂੰਗਾ ਉਹਦੇ ਉੱਤੇ, ਠੀਕ ਹੈ। ਫਿਰ ਖਾ ਕੇ ਅਮਰੂਦ ਅਮਰੂਦ ਖਾ ਵੇਖ ਕੇ ਆਵਾਂਗੇ, ਜੇ ਹੋਏ ਫਿਰ ਉਹ ਖਾਵਾਂਗੇ, ਨਹੀਂ ਤਾਂ ਫਿਰ ਰਹਿਣ ਦਾਂਗੇ, ਹੋਰ ਕੀ ਆ। ਵੈਸੇ ਵੀ ਆਪਾਂ ਘਰੇ ਆ ਆ ਹੀ ਚੁੱਕੇ ਉਹਨਾਂ ਦੇ। ਬਾਈ ਆਪਾਂ ਕੱਲ੍ਹ ਵੀਡੀਓ ਬਣਾਈ ਮੁੰਡੇ ਦੀ, ਤੇ ਉਹ ਮੈਂ ਨਹੀਂ ਬਲੌਗ 'ਚ ਪਾਈ ਕੱਲ੍ਹ ਵਾਲੇ 'ਚ, ਤੇ ਉਹਦੀ ਮੰਮੀ ਮੈਨੂੰ ਕਿ ਤੂੰ ਮੇਰੇ ਮੁੰਡੇ ਦੀ ਵੀਡੀਓ ਕਾਹਤੋਂ ਬਣਾਈ? ਮੈਂ ਕਿਹਾ ਉਹ ਤਾਂ ਅਸੀਂ ਉੱਦਾਂ ਲੱਗੇ ਹਾਂ। ਬਈ ਕੁੱਟਿਆ ਬੜਾ ਉਹਦੇ ਵਿੱਚ ਉਹਨੇ ਗੁਰੂਆ, ਉਹ ਕੁੱਟਿਆ ਸੀ। ਉਹ ਉੱਥੋਂ ਚੱਪਲ ਫੜੀ ਸੀ, ਚੱਪਲ ਸੁੱਟੀ ਇੱਥੇ, ਉਹਨੂੰ ਘਲਾਤਾ ਉਹਨੂੰ, ਦੂਜਾ ਇੱਕ ਹੋਰ ਮੁੰਡਾ ਸੀ, ਠੀਕ ਆ। ਤੇ ਅਸੀਂ ਚੱਪਲ ਇੱਥੇ ਸੁੱਟ ਕੇ ਤੇ ਆਪ ਨਿਕਲ ਗਏ ਐ ਨੂੰ ਬਾਬੇ ਦੇ ਗੁਰਦੁਆਰੇ ਇੱਥੇ, ਤੇ ਗੁਰਦੁਆਰਾ ਕੀ ਨਾ ਥਾਂ ਤੇ ਥਾਂ ਦੇ ਨੀਚੇ ਚਲ ਗਏ। ਤੇ ਫੇਰ ਅਸੀਂ ਵੇਖੋ ਬਾਈ ਘਰੇ ਆ ਗਏ ਆ, ਘਰੇ ਆ ਗਏ, ਘਰ ਦੇ ਚੱਲੇ ਗੁਰਦੁਆਰੇ, ਆਪਾਂ ਰਵਾਂਗੇ ਘਰੇ। ਦੇਖੋ ਬਾਈ ਕੋਈ ਨਹੀਂ ਹੈਗਾ, ਅੰਦਰ ਚੱਲਦੇ ਆ। ਚਲੋ ਆਪਾਂ ਚੱਲੇ ਹਾਂ ਆਸੇ ਇੱਥੇ ਆਪਾਂ ਡਾਉਂਦੇ ਸੀ ਗੁੱਡਾ, ਮੈਨੂੰ ਸ਼ੱਕ ਜਿਹਾ ਪੈਣ ਦਾ ਡੋਰ ਲਾਉਣ ਦਿਆ। ਚਲੋ ਬਾਈ ਚੱਲੀਏ, ਚਲੋ ਚਲੋ, ਚੱਲ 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 ਚੱਲ। ਉਹ ਬੈਠਾ ਉਹਦੇ ਡੋਰ ਉੱਤੇ ਕੱਟ ਓਏ। ਡਾਉਣ ਲੱਗੇ ਸੀ ਗੁੱਡਾ ਡਾ ਡਾ। ਮੈਂ ਚੱਲਿਆ ਘਰੇ, ਉਹ ਆ ਗਿਆ ਮੈਂ, ਓਏ ਆ ਗਿਆ ਵਾ, ਗਾੜਾ ਗਾੜੀ ਹੋਇਆ ਥੋੜਾ ਜਿਹਾ। ਤੇ ਉਹ ਗਿਆ ਗੱਟੂ ਦੂਜਾ ਆ ਮੇਰੇ ਪਿੱਛੇ ਫੋਨ ਲੈਣ ਆਏ ਨੀ, ਇਹ ਪਿੱਛੇ ਹੀ ਆ ਜਾਂਦੀ ਮੇਰੇ। ਕੀ ਪਾਪਾ ਕਿੱਥੇ ਗਿਆ ਵਾ? ਮੋਟਰਸਾਈਕਲ ਤਾਂ ਖਲੋਤਾ। ਓਏ ਸਾਰੀਆਂ ਗਾਵਾਂ ਬੈਠੀਆਂ ਮਿੱਤਰੋ ਆਪਣੀਆਂ ਸਾਰੀਆਂ। ਨਾਨੀ ਮੈਨੂੰ ਫੁੱਲ ਬੜੀਆਂ ਬਣਾ ਦੇ, ਫੁੱਲ ਬੜੀਆਂ ਬਣਾ ਦੇ।
ਬਣਾ ਦਿੰਨੀ ਘੜੀ ਖਲੋਇਆ ਨਾਲ ਚਾਹ ਪੀਣੀ ਨਾਲ ਫੁਲਵੜੀਆਂ ਬਣਾ ਦਿੰਨੀ ਆ।
ਓਏ ਹੁਣ ਬਣਾ ਦੇ। ਨਹੀਂ ਹੁਣ ਬਣਾ ਕੇ ਦੇ, ਭੁੱਖ ਲੱਗੀ ਮੈਨੂੰ।
ਖਲੋਇਆ ਮੈਨੂੰ ਆ ਘੜੀ ਕੁ।
ਮੈਨੂੰ ਭੁੱਖ ਲੱਗੀ, ਹੁਣ ਬਣਾ ਕੇ ਦੇ।
ਬਾਹਰ। ਇਹ ਉੱਡੀ ਕਿ ਨਹੀਂ ਉੱਡੀ? ਭੈਣ ਦਾ ਡਾ ਵੀ ਲਈ ਚਾ ਵਾਧੂ ਹੀ ਨਹੀਂ। ਜੇ ਜੋਤਾ ਡਾਊਗਾ ਤੇ ਆਪਾਂ ਵੀ ਡਾਲਾਂਗੇ। ਉਹ ਬਸ ਕਰ।
ਬਣ ਗਿਆ ਵਾ।
ਉਹ ਰਹੀ ਆਪਣੀ ਗੁੱਡੀ। ਆ ਰਹੇ ਆਪਾਂ। ਉਹ ਪਾਪਾ ਉੱਥੇ ਗਿਆ ਹੋਣਾ ਪੈਲੀਆਂ 'ਚ। ਤੇ ਉਹ ਤੁਰ ਕੇ ਨਹੀਂ ਜਾ ਸਕਦਾ, ਕਿੰਨੀ ਕੁ ਦੂਰ ਕਿਤੇ ਆਹ ਉਹਦਾ ਪੈਲੀਆਂ। ਆਹੋ। ਮਿੱਤਰ, ਆਪਣੇ ਮਹਾਕਾਰਕ ਨੇ ਗੁੱਡੀ ਲੁੱਟ ਕੇ ਲੈ ਆਂਦੀ ਇੱਕ ਇਹਦੇ ਨਾਲ ਵੱਢ ਕੇ। ਤੇ ਹੁਣ ਮਿੱਤਰੋ, ਆਪਾਂ ਤਿੰਨ ਗੁੱਡੀਆਂ ਵੱਢ ਲਈਆਂ ਉਦੋਂ ਦੀਆਂ, ਚਾਰ ਚਾਰ ਗੁੱਡੀਆਂ ਵੱਢ ਲਈਆਂ ਉਦੋਂ ਦੀਆਂ। ਤੇ ਮੈਂ ਕਿਹਾ ਆ ਗੱਲ ਬਾਤ ਰਹਿੰਦੀ ਆ ਤੇ ਮੋਨੋ ਫੀਲਡ ਦੀ ਭਾਵੇਂ ਬੇਸ਼ੱਕ ਮੁੱਕਣ ਵਾਲਾ ਹੀ ਆ। ਮਿੱਤਰੋ, ਆਪਾਂ ਢਿੱਲ ਹੀ ਦਿੱਤੀ ਮਾੜੀ ਢਿੱਲ ਹੀ, ਉਹਦੀ ਨਾਲ ਨਹੀਂ ਲੱਗੀ। ਜਿਹੜਾ ਆਪਣਾ ਉੱਥੇ ਗੁੱਡਾ ਪਿਆ ਸੀ ਉਹ ਆਪਾਂ ਦੇਤਾ ਤੇ ਜਿਹੜਾ ਹੈਗਾ ਸੀ। ਮਹਾਂਕਾਰਕ ਆ ਚੁੱਕੇ ਨੇ।
ਚੱਲ।
ਕਰਤਾ ਹੀ।
ਆਹ ਦੇਖੋ, ਗੁੱਡੀ ਉੱਡਣ ਦੀ, ਆਪਾਂ ਨੂੰ ਉਹ ਵੱਢਣੀ ਹੁਣ।
ਰਹਿ ਫਿਰਨ ਲੱਗਾ।
ਜੇ ਵੱਢੀ ਨਾ ਗਈ ਫੇਰ?
ਲਾ।
ਇਹ ਚੱਲੀ।
ਏ।
ਸਾਡੇ ਮਹਾਕਾਰਕ।
ਹੋ ਗਈ।
ਥੂ ਤੇਰੇ ਆ ਥੂ।
ਆ ਮੈਂ ਫੜ ਲਈ।
ਆ ਵੀ ਗਈ ਓਏ।
ਆ ਵੀ ਗਈ।
ਸਾਹ ਛੱਡ ਕੇ ਭਾਜੀ।
ਉਹਦੇ ਕਰੀਆਂ।
ਗਈ ਊ।
ਆ ਵੇਲਾ ਮੈਂ ਲੱਗ।
ਲੈ ਕੱਟਾ ਵੀ ਆਖਣ ਦਿਆ ਗਈ ਊ, ਕੱਟਾ ਵੀ ਆਖਣ ਦਿਆ ਗਈ ਊ।
ਤੈਨੂੰ ਮੈਂ ਕਿਹਾ ਸਾਲਾ ਤੂੰ ਗੁੱਡੀ ਨਹੀਂ ਵਧੀ ਉਹਦੀ।
ਉਹਨੇ ਸਾਈ ਰੱਖੀ ਕੁੜਾ ਤਣਾ ਗਏ ਆ ਤੇ ਚੱਲ ਫੜ ਗੱਟੂ।